ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਨਾਲ ਮਨ ਕਰਕੇ ਜੁੜੀ ਹੋਈ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜਨ, ਲੜੀਵਾਰ ਵਿਚਾਰ ਚੱਲ ਰਿਹਾ ਹੈ। ਆਪਾਂ ਸੁਖਮਨੀ ਸਾਹਿਬ ਦੀ ਬਾਰ੍ਹਵੀਂ ਅਸ਼ਟਪਦੀ ਦਾ ਵਿਚਾਰ ਸ਼ੁਰੂ ਕਰਦੇ ਹਾਂ। ਸੋ ਅਸ਼ਟਪਦੀ ਤੋਂ ਪਹਿਲਾਂ ਆਉਂਦਾ ਹੈ ਸ਼ਲੋਕ। ਇਸ ਅਸ਼ਟਪਦੀ ਵਿੱਚ ਗੁਰੂ ਜੀ ਹੰਕਾਰ ਦੀ ਗੱਲ ਕਰਨਗੇ ਕਿ ਹੰਕਾਰੀ ਬੰਦਾ ਪਰਮਾਤਮਾ ਨੂੰ ਨਹੀਂ ਪਾ ਸਕਦਾ, ਉਸ ਦੇ ਲੜ ਨਹੀਂ ਲੱਗ ਸਕਦਾ। ਉਹਦਾ ਹੰਕਾਰ ਉਸ ਦੇ ਵਾਸਤੇ ਇਹ ਅਟਕਣ ਬਣ ਜਾਂਦਾ ਹੈ ਕਿ ਉਹ ਪਰਮਾਤਮਾ ਦੇ ਰਾਹ 'ਤੇ ਨਹੀਂ ਤੁਰ ਸਕਦਾ। ਸੋ ਆਓ ਆਪਾਂ ਜਦੋਂ ਬਾਣੀ ਵਿਚਾਰਦੇ ਹਾਂ ਤੇ ਪਹਿਲਾਂ ਤਾਂ ਬਾਣੀ ਨੂੰ ਪੜ੍ਹੀਏ ਧਿਆਨ ਨਾਲ। ਸ਼ਲੋਕ। ਸੁਖੀ ਬਸੈ ਮਸਕੀਨੀਆਂ ਆਪ ਨਿਵਾਰ ਤਲੈ, ਵੱਡੇ ਵੱਡੇ ਅਹੰਕਾਰੀਆਂ ਨਾਨਕ ਗਰਭ ਗਲੈ। ਗੁਰੂ ਜੀ ਕਹਿੰਦੇ ਵੱਡੇ ਵੱਡੇ ਹੰਕਾਰੀਆਂ ਨਾਨਕ ਗਰਭ ਗਲੇ। ਜਿਸਨੇ ਵੀ ਹੰਕਾਰ ਕੀਤਾ ਉਹਨੂੰ ਉਸ ਦਾ ਹੰਕਾਰ ਹੀ ਖਾ ਗਿਆ। ਵੱਡੇ ਵੱਡੇ ਹੰਕਾਰੀ ਅਹੰਕਾਰੀ ਗੁਰੂ ਜੀ ਕਹਿੰਦੇ ਇਸ ਹੰਕਾਰ ਨੇ ਖਾ ਲਏ। ਤੇ ਗਰੀਬੀ ਸੁਭਾਅ ਵਾਲਾ ਬੰਦਾ ਜਿਹੜਾ ਆਪਾ ਭਾਵ ਦੂਰ ਕਰ ਲੈਂਦਾ ਹੈ, ਉਹ ਨਿਮਰਤਾ ਵਿੱਚ ਰਹਿੰਦਾ ਹੈ। ਉਹ ਹੰਕਾਰ ਖਤਮ ਕਰਕੇ ਨਿਮਰਤਾ ਵਿੱਚ ਰਹਿੰਦਾ ਹੈ ਤੇ ਸੁਖੀ ਰਹਿੰਦਾ। ਗੁਰੂ ਜੀ ਕਹਿੰਦੇ ਹਮੇਸ਼ਾ ਆਨੰਦਮਈ ਜੀਵਨ ਜਿਉਂਦਾ ਹੈ, ਕਿਉਂਕਿ ਉਸ ਨੂੰ ਹੰਕਾਰ ਨੇ ਤੰਗ ਨਹੀਂ ਕੀਤਾ ਹੋਇਆ। ਸੋ ਇਹ ਇੱਕ ਵਿਕਾਰ ਹੈ, ਇੱਕ ਵੇਗ ਹੈ ਸਾਡੇ ਅੰਦਰ। ਇਸ ਤੋਂ ਬਚਣਾ ਤਾਂ ਸਾਡੇ ਵੱਸ ਦਾ ਰੋਗ ਨਹੀਂ ਹੈ। ਪਰਮਾਤਮਾ ਨੇ ਸਾਨੂੰ ਬਣਾਇਆ, ਜਿਸ ਸ਼ਕਤੀ ਨੇ ਉਸੇ ਨੇ ਇਹਨਾਂ ਇਹਨਾਂ ਚੀਜ਼ਾਂ ਨੂੰ ਬਣਾਇਆ। ਸੋ ਅਸੀਂ ਉਸ ਅੱਗੇ ਅਰਦਾਸ ਕਰੀਏ, ਅਸੀਂ ਉਸ ਉਸ ਨਾਲ ਜੁੜੀਏ। ਆਓ ਹੁਣ ਅਸ਼ਟਪਦੀ ਵਿੱਚ ਵੀ ਗੁਰੂ ਜੀ ਇਸ ਹੰਕਾਰ ਬਾਰੇ ਗੱਲ ਕਰਨਗੇ, ਇਹਦਾ ਡਿਟੇਲ ਦੇਣਗੇ, ਇਹਦਾ ਵਿਸਤਾਰ ਕਰਕੇ ਦੇਣਗੇ। ਅਸ਼ਟਪਦੀ। ਜਿਸ ਕੈ ਅੰਤਰ ਰਾਜ ਅਭਿਮਾਨ, ਜਿਸ ਮਨੁੱਖ ਨੂੰ ਮਨ ਵਿੱਚ ਆਪਣੇ ਰਾਜਾ ਹੋਣ ਦਾ ਮਾਣ ਹੋ ਜਾਏ, ਹੰਕਾਰੀ ਹੋ ਜਾਏ, ਗੁਰੂ ਜੀ ਕਹਿੰਦੇ ਕਿੰਨੀ ਤਕੜੀ ਗੱਲ ਉਹਦੇ ਵਾਸਤੇ ਕਹਿੰਦੇ ਹੈ, ਸੋ ਨਰਕ ਪਾਤੀ ਹੋਵਤ ਸੁਆਨ। ਗੁਰੂ ਜੀ ਕਹਿੰਦੇ ਉਹ ਕੁੱਤਾ ਨਰਕ ਵਿੱਚ ਪੈਣ ਦਾ ਸਜ਼ਾਵਾਰ ਹੁੰਦਾ ਹੈ। ਦੇਖੋ ਕਿੰਨੀ ਕਰੜੀ ਗੱਲ ਗੁਰੂ ਜੀ ਕਹਿੰਦੇ ਆ, ਹੰਕਾਰ ਕਿਸ ਤਰ੍ਹਾਂ ਡੋਬਦਾ ਬੰਦਾ ਨੂੰ। ਇਹ ਤੇ ਹੋ ਗਿਆ ਰਾਜ ਦਾ ਹੰਕਾਰ। ਹੁਣ ਇੱਕ ਹੰਕਾਰ ਹੋਰ ਵੀ ਹੈ, ਜੋ ਜਾਣੇ ਮੈਂ ਜੋਬਨਵੰਤ, ਸੋ ਹੋਵਤ ਬਿਸ਼ਟਾ ਕਾ ਜੰਤ। ਗੁਰੂ ਜੀ ਕਹਿੰਦੇ ਜੋ ਆਪਣੇ ਆਪ ਨੂੰ ਵੱਡਾ ਹੋਣ ਦਾ, ਯਾਨੀ ਆਪਣੀ ਜਵਾਨੀ ਦਾ ਜਾਂ ਆਪਣੇ ਹੰਕਾਰ ਤਾਕਤ ਦਾ ਮਾਣ ਕਰਦਾ ਹੈ, ਗੁਰੂ ਜੀ ਕਹਿੰਦੇ ਉਹ ਵੀ ਬਿਸ਼ਟਾ ਦਾ ਕੀੜਾ ਹੁੰਦਾ ਹੈ। ਕਿਉਂ? ਕਿਉਂਕਿ ਉਹ ਆਪਣੀ ਤਾਕਤ ਹੋਣੇ ਕਰਕੇ, ਜੋਬਨਵੰਤ ਹੋਣੇ ਕਰਕੇ ਵਿਕਾਰਾਂ ਵਿੱਚ ਪੈ ਜਾਂਦਾ ਹੈ ਅਤੇ ਫਿਰ ਇਸ ਕਾਰਨ ਕਰਕੇ ਉਹ ਡੁੱਬ ਜਾਂਦਾ ਹੈ। ਗੁਰੂ ਜੀ ਕਹਿੰਦੇ ਆਪਸ ਕਿਉ ਕਰਮਵੰਤ ਕਹਾਵੈ, ਜਨਮ ਮਰੈ ਬਹੁ ਜੋਨ ਪਰਮਾਵੈ। ਹੁਣ ਆ ਗਿਆ ਜਿਹੜਾ ਕਹਿੰਦਾ ਵੀ ਮੈਂ ਤੇ ਬਹੁਤ ਚੰਗੇ ਚੰਗੇ ਕੰਮ ਕਰਦਾ, ਵਡਿਆਈ ਦਾ ਹੰਕਾਰ ਹੋ ਜਾਂਦਾ ਵੀ ਮੇਰੇ ਅੰਦਰ ਤਾਂ ਚੰਗਿਆਈਆਂ ਹੀ ਚੰਗਿਆਈਆਂ ਨੇ। ਗੁਰੂ ਜੀ ਹੁਣ ਇਸ ਗੱਲ ਨੂੰ ਲੈਂਦੇ ਆ ਕਿ ਜੇ ਕੋਈ ਆਪਣੇ ਆਪ ਨੂੰ ਚੰਗੇ ਕਰਮਾਂ ਕਰਕੇ ਵੱਡਾ ਅਖਵਾਉਂਦਾ ਹੈ, ਜਨਮ ਮਰੇ ਬਹੁ ਜੋਨ ਭਰਮਾਵੈ, ਗੁਰੂ ਜੀ ਕਹਿੰਦੇ ਉਹ ਵੀ ਜਿਉਂਦਾ ਮਰਦਾ ਫਿਰਦਾ ਰਹਿੰਦਾ ਹੈ, ਉਹ ਵੀ ਜੂਨਾਂ ਵਿੱਚ ਭਟਕਦਾ ਰਹਿੰਦਾ ਹੈ। ਇਹ ਹੁਣ ਹੋ ਦੂਜਾ ਤੀਜਾ ਹੰਕਾਰ ਆ ਗਿਆ। ਹੁਣ ਅੱਗੇ ਗੁਰੂ ਜੀ ਹੋਰ ਗਿਣਨਗੇ, ਧਨ ਭੂਮ ਕਾ ਜੋ ਕਰੈ ਗੁਮਾਨ, ਧਨ ਭੂਮ ਕਾ ਜੋ ਕਰੈ ਗੁਮਾਨ, ਸੋ ਮੂਰਖ ਅੰਧਾ ਅਗਿਆਨ। ਗੁਰੂ ਜੀ ਕਹਿੰਦੇ ਜਿਹੜਾ ਜ਼ਮੀਨਾਂ ਦੀ ਮਾਲਕੀ ਦਾ ਮਾਨ ਕਰਦਾ ਹੈ ਕਿ ਆਹ ਮੇਰਾ, ਆਹ ਮੇਰਾ, ਕਿਉਂਕਿ ਇਹ ਸਭ ਕੁਝ ਇੱਥੇ ਛੱਡ ਕੇ ਤੁਰ ਜਾਣਾ ਹੈ। ਜਿਸ ਦਿਨ ਹੰਕਾਰਾ ਆਉਂਦਾ ਨਾ, ਉਸ ਦਿਨ ਬੰਦਾ ਇਹ ਸਭ ਕੁਝ ਛੱਡ ਕੇ ਤੁਰ ਜਾਂਦਾ ਹੈ। ਕਈ ਵਾਰ ਤੇ ਸਾਨੂੰ ਜਿਉਂਦਿਆਂ ਨੂੰ ਇਹ ਚੀਜ਼ਾਂ ਛੱਡ ਜਾਂਦੀਆਂ ਨੇ। ਹੁਣ ਜਵਾਨੀ ਹੈ ਦੇਖੋ, ਸਾਨੂੰ ਜਿਉਂਦਿਆਂ ਨੂੰ ਹੀ ਛੱਡ ਜਾਂਦੀ ਹੈ, ਬੁਢੇਪਾ ਆ ਜਾਂਦਾ ਹੈ ਅਤੇ ਫਿਰ ਬੰਦਾ ਪਛਤਾਉਂਦਾ ਵੀ ਉਦੋਂ ਵਾਲਾ ਜ਼ੋਰ ਨਹੀਂ, ਉਦੋਂ ਵਾਲੀ ਤਾਕਤ ਨਹੀਂ, ਫਿਰ ਬੈਠੇ ਨੂੰ ਕ੍ਰੋਧ ਆਈ ਜਾਂਦਾ। ਹੁਣ ਕੰਮ 'ਤੇ ਉਹ ਉਸ ਡਿਗਰੀ 'ਤੇ ਜੋਬਨਵੰਤ ਹੁੰਦਾ ਨਹੀਂ ਅਤੇ ਬੰਦਾ ਕ੍ਰੋਧ ਵਿੱਚ ਹੀ ਚਲੀ ਜਾਂਦਾ ਸਾਰਾ ਦਿਨ। ਸੋ ਗੁਰੂ ਜੀ ਕਹਿੰਦੇ ਜੇ ਭੂਮੀ ਦਾ ਤੈਨੂੰ ਆਪਣੀ ਜਿਹੜੀ ਜ਼ਮੀਨਾਂ ਜਾਇਦਾਦਾਂ ਦਾ ਤੈਨੂੰ ਮਾਣ ਹੈ, ਮਾਲਕੀ ਦਾ ਮਾਲਕੀ ਦਾ ਹੰਕਾਰ ਹੈ, ਤੂੰ ਵੀ ਮੂਰਖ ਹੈ, ਅੰਧਾ ਅਗਿਆਨ, ਕਿਉਂਕਿ ਤੈਨੂੰ ਸਮਝ ਹੀ ਨਹੀਂ ਹੈ, ਇਹ ਤੇ ਇੱਥੇ ਪਈ ਰਹਿਣੀ ਹੈ, ਇਹਨੂੰ ਛੱਡ ਕੇ ਤੁਰ ਜਾਣਾ ਹੈ। ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਵਸਾਵੈ, ਨਾਨਕ ਈਹਾ ਮੁਕਤ ਆਗੈ ਸੁਖ ਪਾਵੈ। ਕਰ ਕਿਰਪਾ ਜਿਸ ਤੇ ਜਿਸ ਨੂੰ ਅੰਦਰੋਂ ਮਾਲਕ ਪ੍ਰੇਰਣਾ ਦਿੰਦਾ, ਜਿਸ ਨੂੰ ਮਾਲਕ ਅੰਦਰੋਂ ਗਿਆਨ ਦਿੰਦਾ, ਉਹ ਮੁਕਤ ਹੋ ਜਾਂਦਾ ਹੈ। ਉਹ ਇਸ ਹੰਕਾਰ ਤੋਂ ਮੁਕਤ ਹੋ ਜਾਂਦਾ ਹੈ। ਆਗੈ ਸੁਖ ਪਾਵੇ ਤੇ ਆਪਣਾ ਜੀਵਨ ਸੁਖੀ ਲੰਘਾਉਂਦਾ ਫਿਰ ਵਧੀਆ, ਤੇ ਇੱਥੇ ਵੀ ਸੁਖੀ ਤੇ ਅੱਗੇ ਵੀ ਸੁਖੀ। ਨਾਨਕ ਈਹਾ ਸੁਖ ਈਹਾ ਮੁਕਤ ਆਗੈ ਸੁਖ ਪਾਵੈ। ਜਿਹੜਾ ਇਸ ਗਿਆਨ ਨੂੰ ਪ੍ਰਾਪਤ ਕਰ ਲੈਂਦਾ, ਜਿਹੜਾ ਇਹ ਗਿਆਨ ਲੈ ਲੈਂਦਾ ਹੈ। ਹੁਣ ਅਗਲਾ ਹੰਕਾਰ ਕੀ ਹੈਗਾ, ਦੂਜੇ ਬੰਦ ਵਿਚਾਰਦੇ ਹਾਂ ਆਪਾਂ ਅਸ਼ਟਪਦੀ ਦਾ। ਧਨਵੰਤਾ ਹੋਏ ਕਰ ਗਰਵਾਵੈ। ਕਿਸੇ ਕੋਲੇ ਬਹੁਤਾ ਧਨ ਹੋਵੇ ਤੇ ਉਹ ਹੰਕਾਰੀ ਹੋ ਜੇ ਕਿ ਮੈਂ ਮੇਰੇ ਕੋਲ ਤੇ ਧਨ ਹੀ ਬਹੁਤ ਹੈ, ਮੈਂ ਕਿਸੇ ਤੋਂ ਕੀ ਲੈਣਾ, ਮੈਂ ਆਪਣੇ ਹੰਕਾਰ ਵਿੱਚ ਹੀ ਤੁਰਿਆ ਜਾਵੇ। ਤ੍ਰਿਣ ਸਮਾਨ ਕਛ ਸੰਗ ਨ ਜਾਵੈ। ਦੇਖੋ ਗੁਰੂ ਜੀ ਕੀ ਕਹਿ ਰਹੇ ਆ ਕਿ ਤਿਣਕੇ ਜਿੰਨਾ ਵੀ ਇਹ ਤੇਰਾ ਧਨ ਮਾਲ ਤੇਰੇ ਨਾਲ ਨਹੀਂ ਜਾਂਦਾ। ਦੇਖੋ, ਅਸੀਂ ਦੁਨੀਆ ਦਾ ਧਨ ਇਕੱਠਾ ਕਰ ਲਈਏ, ਪਰ ਸਾਨੂੰ ਛੱਡ ਕੇ ਜਾਣਾ ਹੁੰਦਾ, ਉਹ ਹਰ ਹਾਲਤ ਛੱਡ ਕੇ ਜਾਣਾ ਹੁੰਦਾ। ਕਹਿੰਦੇ ਰਾਜਾ ਸਿਕੰਦਰ ਜਦੋਂ ਸਾਰੇ ਮੁਲਕਾਂ ਨੂੰ ਜਿੱਤ ਕੇ ਜਾ ਰਿਹਾ ਸੀ ਨਾ, ਸਮੁੰਦਰ ਵਿੱਚ ਬਿਮਾਰ ਹੋ ਗਿਆ। ਉਹ ਕਹਿੰਦਾ ਵੀ ਅਹਿਲਕਾਰਾਂ ਨੂੰ ਕਹਿੰਦਾ ਵੀ ਸਾਰੀ ਜਾਇਦਾਦ ਲੈ ਲਓ, ਸਾਰਾ ਸਮਾਨ ਲੈ ਲਓ, ਪਰ ਮੈਨੂੰ ਬਚਾ ਦਿਓ। ਉਹ ਕਹਿੰਦੇ ਜੀ ਇਹ ਤਾਂ ਹੋ ਹੀ ਨਹੀਂ ਸਕਦਾ, ਜਦੋਂ ਲਿਖੀ ਹੈ ਉਹ ਨਹੀਂ ਮਿਟਦੀ। ਤੇ ਐਸ ਕਰਕੇ ਫਿਰ ਉਹਨੇ ਆਪਣੇ ਅਹਿਲਕਾਰਾਂ ਨੂੰ ਕਿਹਾ ਕਿ ਜਦੋਂ ਮੇਰਾ ਜਨਾਜ਼ਾ ਨਿਕਲੇ ਨਾ, ਉਦੋਂ ਮੇਰੇ ਹੱਥ ਵੀ ਬਾਹਰ ਕੱਢ ਦਿਓ ਤੇ ਮੁੱਠੀਆਂ ਖੋਲ੍ਹ ਦਿਓ, ਤਾਂ ਕਿ ਲੋਕਾਂ ਦੀ ਲੋਕਾਂ ਦੀ ਸ਼ੰਕਾ ਨਿਕਲ ਜਾਏ ਕਿ ਸਿਕੰਦਰ ਵੀ ਕੁਝ ਨਾਲ ਨਹੀਂ ਲੈ ਕੇ ਗਿਆ। ਉਹਨੂੰ ਵੀ ਆਖਰ ਵੇਲੇ ਅਕਲ ਆ ਗਈ, ਬੁੱਧੀ ਆ ਗਈ, ਗਿਆਨ ਆ ਗਿਆ ਕਿ ਇਹ ਇਸ, ਇਸ ਸੰਸਾਰ 'ਤੇ ਜਿੰਨੀਆਂ ਮੈਂ ਲੁੱਟਾਂ ਖੋਹਾਂ ਕਰੀਆਂ, ਜਿੰਨੀ ਕਤਲੋ ਗਾਰਤ ਕਰੀ, ਜਿੰਨੇ ਰਾਜ ਜਿੱਤੇ, ਇਹ ਤੇ ਮੇਰੇ ਨਾਲ ਹੀ ਨਹੀਂ ਜਾ ਸਕਦੇ, ਫਿਰ ਮੈਂ ਕਿਉਂ ਕਿਉਂ ਇਹਨਾਂ ਨਾਲ ਮੱਥਾ ਮਾਰਿਆ। ਸਮਝ ਪੈ ਗਈ ਉਹਨੂੰ। ਉਹ ਕਹਿੰਦਾ ਵੀ ਮੇਰੇ ਹੱਥ ਵੀ ਬਾਹਰ ਕੱਢ ਦਿਓ, ਮੁਰਦੇ ਦੇ ਪੈਰ ਦੇ ਬਾਹਰ ਕੱਢੇ ਜਾਂਦੇ, ਹੱਥ ਵੀ ਬਾਹਰ ਕੱਢ ਦਿਓ, ਤਾਂ ਕਿ ਲੋਕੀ ਦੇਖ ਲੈਣ ਵੀ ਸਿਕੰਦਰ ਕੁਝ ਨਹੀਂ ਲੈ ਕੇ ਗਿਆ। ਸੋ ਗੁਰੂ ਜੀ ਸਾਨੂੰ ਬਹੁਤ ਸੋਹਣੀਆਂ ਗੱਲਾਂ ਸਮਝਾ ਰਹੇ ਆ ਬਾਣੀ ਵਿੱਚ। ਅਸੀਂ ਬਾਣੀ ਨੂੰ ਪੜ੍ਹਦੇ ਰਹੀਏ ਤੇ ਸਮਝਦੇ ਰਹੀਏ। ਗੁਰੂ ਜੀ ਕਹਿੰਦੇ ਧਨ ਭੂਮਿਕਾ ਧਨਵੰਤਾ ਹੋਏ ਕੋਈ ਗਰਵਾਵੈ ਗਰਬਾ ਗਰਵਾਵੈ, ਤ੍ਰਿਣ ਸਮਾਨ ਕਛ ਸੰਗ ਨਾ ਜਾਵੈ। ਉਹਦੇ ਨਾਲ ਜਾਂਦਾ ਕੁਝ ਵੀ ਨਹੀਂ ਹੈ, ਸਭ ਇੱਥੇ ਹੀ ਛੱਡ ਕੇ ਜਾਣਾ ਹੈ। ਪਉ ਲਸਕਰ ਮਾਨਖ ਉੱਪਰ ਕਰੇ ਆਸ, ਪਲ ਭੀਤਰ ਤਾਕਾ ਹੋਏ ਵਿਨਾਸ਼। ਗੁਰੂ ਜੀ ਕਹਿੰਦੇ ਜਿਹੜਾ ਇਹ ਸੋਚਦਾ ਵੀ ਮੇਰੇ ਕੋਲ ਫੌਜਾਂ ਬੜੀਆਂ ਨੇ, ਮੇਰੇ ਕੋਲ ਬਾਹੂਬਲੀ ਬੰਦੇ ਨੇ, ਮੈਨੂੰ ਕੌਣ ਮਾਰ ਸਕਦਾ ਹੈ? ਗੁਰੂ ਜੀ ਕਹਿੰਦੇ ਇਹਨਾਂ ਵਿੱਚੋਂ ਉਹਨਾਂ ਇਸ ਦਾ ਉਸ ਦਾ ਕੋਈ ਵੀ ਸਹਾਈ ਨਹੀਂ ਹੁੰਦਾ, ਇੱਕ ਪਲ ਵਿੱਚ ਉਹਦਾ ਨਾਸ ਹੋ ਜਾਂਦਾ, ਕੋਈ ਨਹੀਂ ਬਚਾ ਸਕਦਾ। ਸਭ ਤੇ ਆਪ ਜਾਣੇ ਬਲਵੰਤ। ਜੇ ਕੋਈ ਮਨੁੱਖ ਆਪਣੇ ਆਪ ਨੂੰ ਬਲੀ ਸਮਝਦਾ ਵੀ ਮੇਰੇ ਵਰਗਾ ਤਾਂ ਤਕੜਾ ਬੰਦਾ ਹੀ ਨਹੀਂ ਕੋਈ ਜਹਾਨ ਤੇ, ਖਿਨ ਮੇ ਹੋਏ ਜਾਏ ਪਸਵੰਤ।
ਗੁਰੂ ਜੀ ਕਹਿੰਦੇ ਇੱਕ ਸੈਕਿੰਡ ਵਿੱਚ ਉਹ ਭਸਮੰਤ ਰਾਖ ਹੋ ਜਾਂਦਾ ਹੈ, ਸਵਾਹ ਦੇ ਬਰਾਬਰ ਹੋ ਜਾਂਦਾ ਹੈ, ਸੜ ਕੇ ਸਵਾਹ ਹੋ ਜਾਂਦਾ ਹੈ। ਕਿਸੇ ਨਾ ਬਦੈ ਆਪ ਅਹੰਕਾਰੀ, ਧਰਮ ਰਾਏ ਤਿਸ ਕਰੈ ਖੁਆਰੀ। ਕੋਈ ਬੰਦਾ ਆਪ ਇਤਨਾ ਹੰਕਾਰ ਵਿੱਚ ਆ ਜਾਂਦਾ ਹੈ ਕਿ ਦੂਜਿਆਂ ਦੀ ਪਰਵਾਹ ਹੀ ਨਹੀਂ ਕਰਦਾ, ਦੂਜਿਆਂ ਦਾ ਨੁਕਸਾਨ ਕਰਨਾ, ਦੂਜਿਆਂ ਬਾਰੇ ਮਾੜਾ ਬੋਲਣਾ, ਉਹ ਇਸ ਗੱਲ ਦੀ ਪਰਵਾਹ ਹੀ ਨਹੀਂ ਕਰਦਾ, ਕਿਉਂਕਿ ਉਹਨੂੰ ਐਂਦੀ ਵੀ ਸੱਤਾ ਮੇਰੇ ਕੋਲੇ ਹੈ, ਪਾਵਰ ਮੇਰੇ ਕੋਲੇ ਹੈ, ਇੰਨਾ ਹੰਕਾਰ ਉਹਨੂੰ ਹੋ ਜਾਂਦਾ ਹੈ। ਪਰ ਗੁਰੂ ਜੀ ਕਹਿੰਦੇ ਧਰਮ ਰਾਜ ਉਹਦੀ ਮਿੱਟੀ ਪਲੀਤ ਕਰਦਾ ਹੈ, ਯਾਨੀ ਉਹ ਆਪਣੇ ਆਪ ਤੋਂ ਹੀ ਮਾਰਿਆ ਜਾਂਦਾ ਹੈ, ਦੁਨੀਆ ਵਿੱਚ ਮਰ ਜਾਂਦਾ ਹੈ, ਆਪਣੇ ਆਪ ਤੋਂ ਮਾਰਿਆ ਜਾਂਦਾ ਹੈ, ਪਰਮਾਤਮਾ ਦੇ ਦਰ 'ਤੇ ਸੁਰਖਰੂ ਹੋ ਕੇ ਨਹੀਂ ਜਾ ਸਕਦਾ। ਤੇ ਗੁਰੂ ਜੀ ਕਹਿੰਦੇ ਇਹ ਬਿਮਾਰੀ ਹੈ ਜਿਹੜੀ ਹੰਕਾਰ, ਇਹਦਾ ਇਲਾਜ ਕੀ ਹੈ? ਗੁਰ ਪ੍ਰਸਾਦ ਜਾ ਕੇ ਮਿਟੈ ਅਭਿਮਾਨ। ਜੇ ਕੋਈ ਬੰਦਾ ਗੁਰੂ ਦੀ ਕਿਰਪਾ ਲੈ ਲਵੇ, ਗੁਰੂ ਦਾ ਗਿਆਨ ਪ੍ਰਾਪਤ ਕਰ ਲਵੇ, ਗੁਰੂ ਨਾਲ ਜੁੜ ਜਾਵੇ, ਗੁਰਬਾਣੀ ਨੂੰ ਸਮਝੇ, ਸ਼ਬਦ ਗੁਰੂ ਨਾਲ ਜੁੜੇ, ਆਪਣੇ ਅੰਦਰੋਂ ਸਤਿਗੁਰੂ ਨੂੰ ਪ੍ਰਗਟ ਕਰੇ, ਪਰਮਾਤਮਾ ਨਾਲ ਜੁੜਿਆ ਰਵੇ, ਉਹ ਆਪਣਾ ਹੰਕਾਰ ਮਿਟਾ ਦਿੰਦਾ ਹੈ। ਉਹਨੂੰ ਪਤਾ ਲੱਗ ਜਾਂਦਾ ਹੈ ਇੱਕ ਓਂ ਸਾਰਾ ਕੁਝ ਇੱਕ ਤੋਂ ਹੀ ਹੈ, ਇੱਕ ਤੋਂ ਹੀ ਬਣਿਆ ਹੈ ਤੇ ਇੱਕ ਵਿੱਚ ਹੀ ਰਹਿ ਰਿਹਾ ਹੈ, ਇੱਕ ਹੀ ਇਸ ਨੂੰ ਚਲਾ ਰਿਹਾ ਹੈ, ਸਭ ਕੁਝ ਆਪੇ ਆਪ ਹੋ ਰਿਹਾ ਹੈ, ਉਹ ਮਾਲਕ ਹੀ ਸਭ ਕੁਝ ਕਰ ਰਿਹਾ ਹੈ। ਫਿਰ ਉਹਦੇ ਅੰਦਰੋਂ ਇਹ ਹੰਕਾਰ ਮਿਟ ਜਾਂਦਾ ਹੈ। ਤੇ ਗੁਰੂ ਜੀ ਫਿਰ ਉਹਦੇ ਬਾਰੇ ਕੀ ਕਹਿੰਦੇ ਹੈ? ਸੋ ਜਨ ਨਾਨਕ ਦਰਗਹਿ ਪਰਵਾਨ। ਗੁਰੂ ਜੀ ਕਹਿੰਦੇ ਉਹ ਬੰਦਾ ਫਿਰ ਪਰਮਾਤਮਾ ਦੀ ਦਰਗਾਹ ਦੇ ਵਿੱਚ ਸੁਰਖਰੂ ਹੋ ਕੇ ਜਾਂਦਾ ਹੈ, ਸੁਰਖਰੂ ਹੋ ਕੇ ਇੱਥੋਂ ਜਾਂਦਾ ਹੈਗਾ। ਹੁਣ ਹੋਰ ਅੱਗੇ ਗੁਰੂ ਜੀ ਨਾਨਕ ਜੀ ਆਖਦੇ ਹੈ, ਫਿਰ ਉਸ ਮਨੁੱਖ ਦੀ ਸੋਹਣੀ ਸੋਭਾ ਖਿਲਰਦੀ ਰਹਿੰਦੀ ਹੈ ਇਸ ਸੰਸਾਰ ਤੇ, ਆਪਣੇ ਆਪ ਖਿਲਰਦੀ ਹੈ, ਉਹ ਦੱਸਣੀ ਨਹੀਂ ਪੈਂਦੀ। ਸੋ ਆਪਾਂ ਬਾਣੀ ਨੂੰ ਆਪ ਪੜ੍ਹੀਏ, ਆਪ ਸਮਝੀਏ ਤੇ ਫਿਰ ਵਿਚਾਰ ਵਿੱਚ ਲੈ ਕੇ ਜਾਈਏ, ਸੁਰਤ ਨੂੰ ਜੋੜ ਕੇ ਰੱਖੀਏ ਬਾਣੀ ਨਾਲ, ਬਾਬੇ ਨਾਨਕ ਜੀ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਤਾਂ ਕਿ ਅਸੀਂ ਵੀ ਇਹਨਾਂ ਜਿਹੜੀਆਂ ਗੱਲਾਂ ਗੁਰੂ ਜੀ ਕਹਿ ਰਹੇ ਹੈ, ਕਰਮ ਕਾਂਡ ਹੋਰ ਜਿਹੜੇ ਸਾਡੇ ਅੰਦਰ ਅੰਦਰ ਹੰਕਾਰ ਪੈਦਾ ਹੋ ਜਾਂਦਾ ਹੈ, ਇਹ ਕਰਕੇ ਜਾਂ ਅਸੀਂ ਭਲਾ ਕਰਕੇ ਆਪਣੇ ਆਪ ਨੂੰ ਹੰਕਾਰੀ ਬਣਾ ਲੈਂਦੇ ਹਾਂ, ਜਾਂ ਸਾਡੇ ਅੰਦਰ ਪੈਸਾ ਧੇਲਾ ਮਾਲ ਅਸਬਾਬ ਰਾਜ ਸੱਤਾ ਅਨੇਕਾਂ ਤਰ੍ਹਾਂ ਦੇ ਮਾਨ, ਇਹ ਸਾਰਾ ਮਾਇਆ ਦਾ ਰੂਪ ਹੈ ਜਿਹੜਾ ਗੁਰੂ ਜੀ ਨੇ ਗਿਣਿਆ। ਇਹ ਮਾਇਆ ਸਾਨੂੰ ਇਹਨਾਂ ਰੂਪਾਂ ਵਿੱਚ ਪ੍ਰਭਾਵਿਤ ਕਰਦੀ ਹੈ। ਸੋ ਅਸੀਂ ਮਾਇਆ ਵਿੱਚ ਕੇਵਲ ਪੈਸਾ ਧਨ ਦੌਲਤ ਨਹੀਂ, ਮਾਇਆ ਵਿੱਚ ਇਹ ਵਡਿਆਈਆਂ, ਇਹ ਜਿਹੜੇ ਮਾਨ ਹੰਕਾਰ, ਇਹ ਵੀ ਸਾਰਾ ਮਾਇਆ ਦਾ ਰੂਪ ਹੈ। ਸਾਨੂੰ ਹਰ ਪਾਸਿਓਂ ਇਹ ਪ੍ਰਭਾਵਿਤ ਕਰ ਰਹੀ ਹੈ। ਇਸ ਤੋਂ ਬਚਣ ਵਾਸਤੇ ਅਸੀਂ ਬਾਣੀ ਪੜ੍ਹਦੇ ਰਹੀਏ, ਸਮਝਦੇ ਰਹੀਏ। ਸੋ ਅੱਗੇ ਵਿਚਾਰ ਚੱਲਦਾ ਹੈ, ਕੰਟੀਨਿਊ ਹੈ।
ਆਪਾਂ ਇੰਨਾ ਸੁਣਿਆ ਹੈ, ਇਹਨੂੰ ਵਿਚਾਰੀਏ, ਇਹਦੇ ਉੱਤੇ ਆਪਾਂ ਸਮਝ ਲਈਏ, ਗੁਰਬਾਣੀ ਪੜ੍ਹਨ ਦੀ ਆਦਤ ਪਾਈਏ, ਆਪ ਪੜ੍ਹੀਏ ਗੁਰਬਾਣੀ, ਦਸ ਪੰਦਰਾਂ ਮਿੰਟ ਪੜ੍ਹੀਏ, ਵੀਹ ਮਿੰਟ ਪੜ੍ਹੀਏ, ਜਿੰਨਾ ਚਿਰ ਸਾਡਾ ਮਨ ਜੁੜਦਾ ਹੈ। ਅਤੇ ਇਹੋ ਜਿਹਾ ਸੁਭਾਅ ਬਣ ਜਾਏਗਾ ਕਿ ਮਨ ਬਾਣੀ ਵਿੱਚ ਜੁੜਨਾ ਸ਼ੁਰੂ ਹੋ ਜਾਏਗਾ ਅਤੇ ਫਿਰ ਬਾਣੀ ਪੜ੍ਹਨ ਵਿੱਚ ਆਨੰਦ ਆਉਣ ਲੱਗ ਜੂਗਾ, ਜਿਸ ਤਰ੍ਹਾਂ ਸਾਨੂੰ ਹੁਣ ਦੂਜੇ ਗੰਦਨ ਬੈਣ ਸੁਣਨ ਵਿੱਚ ਆਨੰਦ ਆਉਂਦਾ ਹੈ। ਅਸੀਂ ਮੋਬਾਇਲ ਤੋਂ ਗੰਦਨ ਬੈਣ ਸੁਣਨੇ ਸ਼ੁਰੂ ਕਰਦੇ ਹਾਂ ਨਾ, ਅਤੇ ਸਾਨੂੰ ਉਹਨਾਂ ਵਿੱਚੋਂ ਆਨੰਦ ਆਉਣਾ ਸ਼ੁਰੂ ਹੋ ਜਾਂਦਾ। ਅਤੇ ਜੇ ਕਦੇ ਬਾਣੀ ਸਮਝ ਪੈਣ ਲੱਗ ਗਈ ਨਾ, ਇਹ ਤਾਂ ਫਿਰ ਆਨੰਦ ਹੈ, ਇਹ ਸੁੱਖ ਨਹੀਂ ਹੈਗਾ, ਇਹ ਰਸ ਨਹੀਂ ਹੈਗਾ, ਇਹ ਤਾਂ ਅੰਮ੍ਰਿਤ ਰਸ ਹੈ। ਅਤੇ ਅੰਮ੍ਰਿਤ ਰਸ ਜਿਸ ਨੂੰ ਮਿਲਣਾ ਸ਼ੁਰੂ ਹੋ ਗਿਆ, ਉਹ ਕਦੇ ਛੱਡਦਾ ਨਹੀਂ, ਹਮੇਸ਼ਾ ਉਸ ਨੂੰ ਵਿਚਾਰਦਾ ਰਹਿੰਦਾ ਹੈ। ਆਪਾਂ ਅੱਗੇ ਵਿਚਾਰ ਜਾਰੀ ਰੱਖਦੇ ਹਾਂ, ਅੱਗੇ ਵਿਚਾਰ ਕਰਦੇ ਹਾਂ।